ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੁੜੇ ਹੋਏ ਹੱਥ। ਆਪ ਜੀ ਦਾ ਸਵਾਗਤ ਹੈ ਸਾਡੇ ਇਸ ਧਾਰਮਿਕ ਤੇ ਗਿਆਨ ਵਾਲੇ ਪ੍ਰੋਗਰਾਮ ਵਿੱਚ। ਅੱਜ ਅਸੀਂ ਇੱਕ ਬਹੁਤ ਹੀ ਮਹੱਤਵਪੂਰਨ ਗੱਲ ਕਰਨ ਜਾ ਰਹੇ ਹਾਂ, ਜੋਤ ਦੇ ਕੋਲ ਭੁੱਲਕੇ ਵੀ 5 ਚੀਜ਼ਾਂ ਕਦੇ ਨਹੀਂ ਕਰਨੀਆਂ। ਜੀਵਨ ਵਿੱਚ ਅਜਿਹੀਆਂ ਗਲਤੀਆਂ ਬਹੁਤ ਵਾਰ ਅਸੀਂ ਅਣਜਾਣੇ ਹੀ ਕਰ ਬੈਠਦੇ ਹਾਂ, ਪਰ ਗੁਰਬਾਣੀ ਅਤੇ ਸਾਡੇ ਗੁਰੂ ਸਾਹਿਬਾਨਾਂ ਦੀ ਬਾਣੀ ਸਾਨੂੰ ਸਿਖਾਉਂਦੀ ਹੈ ਕਿ ਇਹਨਾਂ ਗਲਤੀਆਂ ਤੋਂ ਬਚ ਕੇ ਅਸੀਂ ਆਪਣਾ ਜੀਵਨ ਸੁੰਦਰ ਅਤੇ ਰੌਸ਼ਨ ਬਣਾ ਸਕਦੇ ਹਾਂ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਕਿਉਂਕਿ ਹਰ ਇੱਕ ਪੁਆਇੰਟ ਤੁਹਾਡੇ ਜੀਵਨ ਨੂੰ ਬਦਲ ਸਕਦਾ ਹੈ। ਜੋਤ ਦਾ ਮਹੱਤਵ। ਜੋਤ, ਦੀਵਾ, ਰੌਸ਼ਨੀ, ਇਹ ਸਿਰਫ ਇੱਕ ਦੀਪਕ ਨਹੀਂ ਹੈ। ਸਾਡੀ ਧਾਰਮਿਕ ਪਰੰਪਰਾ ਵਿੱਚ ਜੋਤ ਰੱਬ ਦੀ ਹਜ਼ੂਰੀ ਦਾ ਪ੍ਰਤੀਕ ਮੰਨੀ ਜਾਂਦੀ ਹੈ। ਗੁਰਬਾਣੀ ਵਿੱਚ ਬਾਰ-ਬਾਰ ਜੋਤ ਦਾ ਜ਼ਿਕਰ ਆਉਂਦਾ ਹੈ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ, ਜੋਤੇ ਰੂਪੇ ਹਰ ਆਪੇ ਹੈ, ਗੁਰ ਜੋਤੀ ਵਿੱਚ ਜੋਤੇ ਸਮਾਣੀ। ਇਹ ਸਾਨੂੰ ਦੱਸਦਾ ਹੈ ਕਿ ਹਰ ਜੀਵ ਦੇ ਅੰਦਰ ਪਰਮਾਤਮਾ ਦੀ ਜੋਤ ਵਸਦੀ ਹੈ। ਜਦੋਂ ਅਸੀਂ ਜੋਤ ਦੇ ਕੋਲ ਬੈਠ ਕੇ ਪਾਠ ਕਰਦੇ ਹਾਂ ਜਾਂ ਸਿਮਰਨ ਕਰਦੇ ਹਾਂ, ਤਾਂ ਉਹ ਰੌਸ਼ਨੀ ਸਾਨੂੰ ਅੰਦਰਲੀ ਅੰਧਕਾਰਤਾ ਤੋਂ ਬਚਾਉਂਦੀ ਹੈ। ਇਹ ਸਾਡੀ ਕਨਸੈਂਟਰੇਸ਼ਨ ਵਧਾਉਂਦੀ ਹੈ, ਮਨ ਨੂੰ ਸ਼ਾਂਤ ਕਰਦੀ ਹੈ ਅਤੇ ਨੈਗੇਟਿਵਿਟੀ ਨੂੰ ਦੂਰ ਕਰਦੀ ਹੈ। ਦੀਵਾ ਸੜਦਾ ਹੈ ਤਾਂ ਤੇਲ ਖਤਮ ਹੁੰਦਾ ਹੈ, ਪਰ ਉਹ ਰੌਸ਼ਨੀ ਫੈਲਾਉਂਦਾ ਜਾਂਦਾ ਹੈ। ਉਸੇ ਤਰ੍ਹਾਂ ਸਾਡਾ ਜੀਵਨ ਵੀ ਰੌਸ਼ਨੀ ਵਾਂਗ ਹੋਣਾ ਚਾਹੀਦਾ ਹੈ, ਆਪਣੇ ਕਰਮਾਂ ਨਾਲ ਦੂਜਿਆਂ ਦੇ ਜੀਵਨ ਨੂੰ ਚਾਨਣ ਕਰਨਾ। ਗਲਤੀ ਨੰਬਰ 2, ਗੁੱਸਾ ਕਰਨਾ। ਦੂਜੀ ਗੱਲ ਜੋਤ ਦੇ ਕੋਲ ਭੁੱਲਕੇ ਵੀ ਨਹੀਂ ਕਰਨੀ, ਗੁੱਸਾ ਕਰਨਾ। ਗੁੱਸਾ ਉਹ ਅੱਗ ਹੈ ਜੋ ਪਹਿਲਾਂ ਸਾਨੂੰ ਹੀ ਸਾੜਦੀ ਹੈ ਤੇ ਫਿਰ ਹੋਰਾਂ ਨੂੰ। ਗੁਰਬਾਣੀ ਕਹਿੰਦੀ ਹੈ, ਕ੍ਰੋਧ ਬੜਾ ਦੁਸ਼ਮਨੋ ਮਨੇ ਮਾਹੇ, ਜਿਤ ਖਾਈ ਸਭ ਗਵਾਈਐ ਲਾਹੇ। ਅਰਥ ਕ੍ਰੋਧ, ਗੁੱਸਾ, ਮਨ ਦੇ ਅੰਦਰ ਇੱਕ ਵੱਡਾ ਦੁਸ਼ਮਣ ਹੈ। ਜਿਹੜਾ ਬੰਦਾ ਇਸ ਨੂੰ ਆਪਣੇ ਅੰਦਰ ਵਸਾ ਲੈਂਦਾ ਹੈ, ਉਹ ਆਪਣੇ ਸਾਰੇ ਗੁਣ ਖੋ ਬੈਠਦਾ ਹੈ। ਜੋਤ ਦੇ ਕੋਲ ਬੈਠ ਕੇ ਜੇ ਅਸੀਂ ਗੁੱਸਾ ਕਰੀਏ, ਤਾਂ ਉਹ ਰੌਸ਼ਨੀ ਸਾਨੂੰ ਸ਼ਾਂਤੀ ਦੇਣ ਦੀ ਬਜਾਏ ਸਾਡੇ ਅੰਦਰ ਹੋਰ ਅੰਧਕਾਰ ਪੈਦਾ ਕਰਦੀ ਹੈ। ਸੋਚੋ, ਅਸੀਂ ਜੋਤ ਦੇ ਸਾਹਮਣੇ ਬੈਠੇ ਹਾਂ, ਸਿਮਰਨ ਕਰ ਰਹੇ ਹਾਂ, ਪਰ ਮਨ ਵਿੱਚ ਕਿਸੇ ਨਾਲ ਲੜਾਈ ਦੀ ਸੋਚ, ਕਿਸੇ ਦੀ ਨਿੰਦਾ ਜਾਂ ਕਿਸੇ ਉੱਤੇ ਕ੍ਰੋਧ ਹੈ, ਕੀ ਅਜਿਹਾ ਸਿਮਰਨ ਸੱਚਾ ਹੋ ਸਕਦਾ ਹੈ? ਨਹੀਂ। ਉਦਾਹਰਨ, ਇੱਕ ਬੰਦਾ ਰੋਜ਼ਾਨਾ ਜੋਤ ਦੇ ਸਾਹਮਣੇ ਬੈਠ ਕੇ ਪਾਠ ਕਰਦਾ ਸੀ, ਪਰ ਘਰ ਆਉਂਦੇ ਹੀ ਪਰਿਵਾਰ ਨਾਲ ਛੋਟੀ ਛੋਟੀ ਗੱਲ ਤੇ ਗੁੱਸਾ ਕਰ ਲੈਂਦਾ ਸੀ। ਉਸ ਦਾ ਪੁੱਤਰ ਕਹਿੰਦਾ ਸੀ, ਪਿਤਾ ਜੀ, ਤੁਸੀਂ ਜੋਤ ਦੇ ਕੋਲ ਘੰਟੇ ਬੈਠਦੇ ਹੋ, ਪਰ ਰੌਸ਼ਨੀ ਤੁਹਾਡੇ ਅੰਦਰ ਆਉਂਦੀ ਕਿਉਂ ਨਹੀਂ? ਇਹ ਵਾਕ ਉਸ ਬੰਦੇ ਦੇ ਦਿਲ ਨੂੰ ਲੱਗ ਗਿਆ। ਉਸਨੇ ਸਮਝ ਲਿਆ ਕਿ ਜੋਤ ਦੇ ਕੋਲ ਬੈਠਣਾ ਤਾਂ ਆਸਾਨ ਹੈ, ਪਰ ਜੋਤ ਵਾਂਗ ਚਮਕਣਾ ਹੀ ਸੱਚੀ ਭਗਤੀ ਹੈ। ਸਿੱਖਿਆ: ਜੋਤ ਦੇ ਕੋਲ ਬੈਠ ਕੇ ਮਨ ਨੂੰ ਗੁੱਸੇ ਤੋਂ ਖਾਲੀ ਕਰਨਾ ਚਾਹੀਦਾ ਹੈ।
ਜੇ ਗੁੱਸਾ ਆ ਵੀ ਜਾਵੇ, ਤਾਂ ਉਸ ਨੂੰ ਜੋਤ ਦੇ ਸਾਹਮਣੇ ਸੌਂਪ ਦਿਓ। ਅਰਦਾਸ ਕਰੋ ਕਿ ਹੇ ਵਾਹਿਗੁਰੂ, ਮੇਰੇ ਅੰਦਰੋਂ ਇਹ ਅੱਗ ਕੱਢ ਦੇ। ਯਾਦ ਰੱਖੋ, ਜਿੱਥੇ ਗੁੱਸਾ ਵਸਦਾ ਹੈ, ਉੱਥੇ ਪ੍ਰੇਮ ਨਹੀਂ ਰਹਿੰਦਾ। ਜਿੱਥੇ ਪ੍ਰੇਮ ਵਸਦਾ ਹੈ, ਉੱਥੇ ਵਾਹਿਗੁਰੂ ਆਪ ਵਸਦਾ ਹੈ। ਗਲਤੀ ਨੰਬਰ 3, ਲਾਲਚ। ਤੀਜੀ ਗੱਲ ਜੋਤ ਦੇ ਕੋਲ ਭੁੱਲਕੇ ਵੀ ਨਹੀਂ ਕਰਨੀ, ਲਾਲਚ ਰੱਖਣਾ। ਲਾਲਚ ਮਨੁੱਖ ਦੇ ਮਨ ਨੂੰ ਅੰਨ੍ਹਾ ਕਰ ਦਿੰਦਾ ਹੈ। ਜੋਤ ਰੌਸ਼ਨੀ ਦਾ ਪ੍ਰਤੀਕ ਹੈ, ਪਰ ਲਾਲਚ ਮਨੁੱਖ ਦੇ ਅੰਦਰ ਅੰਧਕਾਰ ਪੈਦਾ ਕਰਦਾ ਹੈ। ਗੁਰਬਾਣੀ ਵਿੱਚ ਲਿਖਿਆ ਹੈ, ਲੋਭ ਸੁਆਨੋ ਮਨ ਮੈਲਾ ਹੋਆ। ਅਰਥ, ਲਾਲਚ ਇੱਕ ਕੁੱਤੇ ਵਾਂਗ ਹੈ ਜੋ ਕਦੇ ਨਹੀਂ ਰੁਕਦਾ। ਜਿੰਨਾ ਮਿਲੇ, ਹੋਰ ਮੰਗਦਾ ਹੈ। ਜੋਤ ਦੇ ਕੋਲ ਲਾਲਚ ਕਿਉਂ ਗਲਤ ਹੈ? ਜਦੋਂ ਅਸੀਂ ਜੋਤ ਦੇ ਕੋਲ ਅਰਦਾਸ ਕਰਦੇ ਹਾਂ, ਤਾਂ ਉਸ ਸਮੇਂ ਸਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਪਰ ਅਕਸਰ ਲੋਕ ਕਹਿੰਦੇ ਹਨ, ਹੇ ਵਾਹਿਗੁਰੂ, ਮੈਨੂੰ ਇਹ ਨੌਕਰੀ ਮਿਲ ਜਾਵੇ, ਮੇਰਾ ਇਹ ਕੰਮ ਹੋ ਜਾਵੇ, ਮੇਰਾ ਕਾਰੋਬਾਰ ਵੱਧ ਜਾਵੇ। ਅਰਦਾਸ ਵਿੱਚ ਆਪਣੀਆਂ ਲੋੜਾਂ ਰੱਖਣੀ ਗਲਤ ਨਹੀਂ, ਪਰ ਜੇ ਸਾਰੀ ਭਗਤੀ ਸਿਰਫ ਮਟੀਰੀਅਲਿਸਟਿਕ ਲਾਲਚ ਲਈ ਹੋਵੇ, ਤਾਂ ਉਹ ਸੱਚੀ ਭਗਤੀ ਨਹੀਂ ਰਹਿੰਦੀ। ਉਦਾਹਰਨ, ਇੱਕ ਬੰਦਾ ਰੋਜ਼ ਜੋਤ ਦੇ ਕੋਲ ਬੈਠਦਾ ਸੀ ਅਤੇ ਵਾਹਿਗੁਰੂ ਤੋਂ ਮੰਗਦਾ ਸੀ, ਮੇਰੇ ਲਈ ਸੋਨੇ ਦਾ ਮਹਲ ਬਣਾ ਦੇ, ਮੇਰੇ ਕੋਲ ਬਹੁਤ ਧਨ ਹੋਵੇ। ਸਾਲਾਂ ਬੀਤ ਗਏ, ਪਰ ਕੁਝ ਨਹੀਂ ਮਿਲਿਆ। ਇੱਕ ਦਿਨ ਉਸਦੇ ਮਨ ਵਿੱਚ ਆਇਆ ਕਿ ਮੈਂ ਤਾਂ ਜੋਤ ਦੇ ਸਾਹਮਣੇ ਸਿਰਫ ਮੰਗਿਆ ਹੀ ਮੰਗਿਆ, ਕਦੇ ਧੰਨਵਾਦ ਨਹੀਂ ਕੀਤਾ। ਉਸ ਦਿਨ ਤੋਂ ਉਸਨੇ ਮੰਗਣਾ ਛੱਡ ਦਿੱਤਾ ਤੇ ਸਿਰਫ ਸਿਮਰਨ ਤੇ ਸ਼ੁਕਰਾਨਾ ਕਰਨ ਲੱਗ ਪਿਆ। ਹੌਲੀ ਹੌਲੀ ਉਸਦੇ ਜੀਵਨ ਵਿੱਚ ਸੁੱਖ, ਸ਼ਾਂਤੀ ਆ ਗਈ, ਜਿਸ ਤੋਂ ਵੱਡਾ ਕੋਈ ਖਜ਼ਾਨਾ ਨਹੀਂ। ਸਿੱਖਿਆ, ਜੋਤ ਦੇ ਕੋਲ ਭੁੱਲਕੇ ਵੀ ਲਾਲਚ ਨਾਲ ਨਾ ਜਾਈਏ। ਸੱਚੀ ਅਰਦਾਸ ਉਹ ਹੈ ਜਿਸ ਵਿੱਚ ਅਸੀਂ ਕਹੀਏ, ਹੇ ਵਾਹਿਗੁਰੂ, ਜੋ ਤੇਰੀ ਰਜ਼ਾ, ਜੋ ਤੇਰੀ ਮਰਜ਼ੀ, ਮੈਨੂੰ ਉਹੀ ਬਖਸ਼ ਜੋ ਮੇਰੇ ਲਈ ਸਹੀ ਹੈ। ਯਾਦ ਰੱਖੋ, ਲਾਲਚੀ ਮਨੁੱਖ ਕਦੇ ਸੰਤੁਸ਼ਟ ਨਹੀਂ ਹੁੰਦਾ, ਪਰ ਜੋ ਬੰਦਾ ਵਾਹਿਗੁਰੂ ਦੀ ਰਜ਼ਾ ਵਿੱਚ ਰਹਿੰਦਾ ਹੈ, ਉਹ ਸਦਾ ਖੁਸ਼ ਰਹਿੰਦਾ ਹੈ। ਚੌਥੀ ਗੱਲ ਜੋਤ ਦੇ ਕੋਲ ਭੁੱਲਕੇ ਵੀ ਨਹੀਂ ਕਰਨੀ, ਨਿੰਦਾ ਤੇ ਚੁਗਲੀ ਕਰਨੀ। ਨਿੰਦਾ ਅਤੇ ਚੁਗਲੀ ਮਨੁੱਖ ਦੇ ਚਿੱਤ ਨੂੰ ਗੰਦਾ ਕਰ ਦਿੰਦੀ ਹੈ। ਗੁਰਬਾਣੀ ਕਹਿੰਦੀ ਹੈ, ਪਰ ਨਿੰਦਾ ਉਪਦੇਸੁ ਕਰੇ, ਤਿਸ ਜਨ ਆਵੈ ਵਾਰੋ ਵਾਰ। ਅਰਥ, ਜੋ ਮਨੁੱਖ ਹੋਰਨਾਂ ਦੀ ਨਿੰਦਾ ਕਰਦਾ ਹੈ, ਉਸ ਦੀ ਆਤਮਾ ਵਾਰ ਵਾਰ ਪੈਦਾ ਹੋ ਕੇ ਦੁਖੀ ਹੁੰਦੀ ਰਹਿੰਦੀ ਹੈ। ਜੋਤ ਦੇ ਕੋਲ ਨਿੰਦਾ ਕਿਉਂ ਗਲਤ ਹੈ? ਜੋਤ ਰੱਬ ਦੀ ਹਾਜ਼ਰੀ ਦਾ ਪ੍ਰਤੀਕ ਹੈ। ਉਸ ਦੇ ਸਾਹਮਣੇ ਜੇ ਅਸੀਂ ਕਿਸੇ ਭਾਈ ਭੈਣ ਦੀ ਬੁਰਾਈ ਕਰਦੇ ਹਾਂ, ਤਾਂ ਅਸੀਂ ਅਸਲ ਵਿੱਚ ਉਸ ਜੋਤ ਦਾ ਅਪਮਾਨ ਕਰ ਰਹੇ ਹਾਂ, ਕਿਉਂਕਿ ਹਰ ਜੀਵ ਵਿੱਚ ਉਹੀ ਪਰਮਾਤਮਾ ਦੀ ਜੋਤ ਵਸਦੀ ਹੈ।
ਜੇ ਮੈਂ ਕਿਸੇ ਦੀ ਚੁਗਲੀ ਕਰਦਾ ਹਾਂ, ਤਾਂ ਸੋਚੋ ਕਿ ਮੈਂ ਉਸ ਦੀ ਰੌਸ਼ਨੀ ਦੀ ਬੁਰਾਈ ਕਰ ਰਿਹਾ ਹਾਂ, ਜੋ ਰੱਬ ਨੇ ਉਸ ਨੂੰ ਦਿੱਤੀ ਹੈ। ਕੀ ਇਹ ਸਹੀ ਹੋ ਸਕਦਾ ਹੈ? ਨਹੀਂ। ਉਦਾਹਰਨ, ਇੱਕ ਔਰਤ ਰੋਜ਼ ਜੋਤ ਦੇ ਕੋਲ ਬੈਠ ਕੇ ਪਾਠ ਕਰਦੀ ਸੀ, ਪਰ ਪਾਠ ਦੇ ਬਾਅਦ ਆਪਣੇ ਗੁਆਂਢੀਆਂ ਦੀ ਬੁਰਾਈ ਕਰਦੀ, ਉਹ ਐਸਾ ਹੈ, ਉਹ ਐਸੀ ਹੈ। ਇੱਕ ਦਿਨ ਉਸ ਨੂੰ ਸੁਪਨਾ ਆਇਆ, ਜੋਤ ਦੀ ਰੌਸ਼ਨੀ ਮੰਦ ਹੋ ਰਹੀ ਸੀ ਤੇ ਅੰਦਰੋਂ ਆਵਾਜ਼ ਆਈ, ਜਦੋਂ ਤੂੰ ਮੇਰੇ ਸਾਹਮਣੇ ਬੈਠ ਕੇ ਹੋਰਨਾਂ ਦੀ ਨਿੰਦਾ ਕਰਦੀ ਹੈ, ਤਾਂ ਤੇਰੇ ਪਾਠ ਦੀ ਰੌਸ਼ਨੀ ਵੀ ਮੈਲੀ ਹੋ ਜਾਂਦੀ ਹੈ। ਉਸ ਦਿਨ ਤੋਂ ਉਸ ਔਰਤ ਨੇ ਨਿੰਦਾ ਤੇ ਚੁਗਲੀ ਛੱਡ ਦਿੱਤੀ ਤੇ ਉਸ ਦਾ ਮਨ ਸੱਚੀ ਸ਼ਾਂਤੀ ਨਾਲ ਭਰ ਗਿਆ। ਸਿੱਖਿਆ: ਜੋਤ ਦੇ ਕੋਲ ਸਿਰਫ ਆਪਣੀ ਆਤਮਾ ਨੂੰ ਪਵਿੱਤਰ ਕਰਨ ਦੀ ਪ੍ਰਾਰਥਨਾ ਕਰਨੀ ਚਾਹੀਦੀ ਹੈ। ਨਿੰਦਾ ਤੇ ਚੁਗਲੀ ਕਰਨ ਨਾਲ ਸਾਡੀ ਭਗਤੀ ਵਿਅਰਥ ਹੋ ਜਾਂਦੀ ਹੈ। ਯਾਦ ਰੱਖੋ, ਨਿੰਦਾ ਕਰਨ ਨਾਲ ਕਿਸੇ ਹੋਰ ਦਾ ਕੁਝ ਨਹੀਂ ਵਿਗੜਦਾ, ਸਿਰਫ ਆਪਣਾ ਮਨ ਹੀ ਕਾਲਾ ਹੁੰਦਾ ਹੈ। ਜੋਤ ਦੇ ਕੋਲ ਬੈਠ ਕੇ ਹੋਰਨਾਂ ਦੀ ਬੁਰਾਈ ਨਹੀਂ, ਸਗੋਂ ਉਹਨਾਂ ਲਈ ਅਰਦਾਸ ਕਰਨੀ ਚਾਹੀਦੀ ਹੈ। ਗਲਤੀ ਨੰਬਰ 5, ਅਹੰਕਾਰ। ਪੰਜਵੀਂ ਗੱਲ ਜੋਤ ਦੇ ਕੋਲ ਭੁੱਲਕੇ ਵੀ ਨਹੀਂ ਕਰਨੀ, ਅਹੰਕਾਰ ਕਰਨਾ। ਅਹੰਕਾਰ ਉਹ ਜ਼ਹਿਰ ਹੈ ਜੋ ਮਨੁੱਖ ਦੇ ਸਾਰੇ ਗੁਣਾਂ ਨੂੰ ਖਾ ਜਾਂਦਾ ਹੈ। ਗੁਰਬਾਣੀ ਸਾਫ਼ ਕਹਿੰਦੀ ਹੈ, ਹਉਮੈ ਵਿੱਚ ਜਗਤ ਮੁਆ, ਮਨਮੁਖੇ ਗਿਆ ਭਰਮੇ ਭੁਲਾਏ। ਅਰਥ, ਹਉਮੈ, ਅਹੰਕਾਰ ਦੇ ਕਾਰਨ ਸੰਸਾਰ ਮਰਦਾ ਹੈ ਅਤੇ ਮਨਮੁਖ ਭਟਕਦੇ ਰਹਿੰਦੇ ਹਨ। ਕੋਲ ਅਹੰਕਾਰ ਕਿਉਂ ਗਲਤ ਹੈ? ਜੋਤ ਦੇ ਸਾਹਮਣੇ ਅਸੀਂ ਆਪਣਾ ਸਿਰ ਨਿਵਾਉਣ ਲਈ ਬੈਠਦੇ ਹਾਂ। ਉੱਥੇ ਜੇ ਅਸੀਂ ਇਹ ਸੋਚੀਏ ਕਿ ਮੈਂ ਸਭ ਤੋਂ ਵੱਡਾ ਹਾਂ, ਮੈਂ ਹੀ ਸਭ ਕੁਝ ਕਰਦਾ ਹਾਂ, ਤਾਂ ਅਸਲ ਵਿੱਚ ਅਸੀਂ ਰੌਸ਼ਨੀ ਨੂੰ ਨਹੀਂ, ਆਪਣੇ ਸਾਏ ਨੂੰ ਪੂਜ ਰਹੇ ਹਾਂ। ਜੋਤ ਸਾਨੂੰ ਨਿਮਰਤਾ ਸਿਖਾਉਂਦੀ ਹੈ, ਜਿਵੇਂ ਦੀਵਾ ਆਪਣੀ ਰੌਸ਼ਨੀ ਸਾਂਝੀ ਕਰਦਾ ਹੈ ਪਰ ਕਦੇ ਗਰੂਰ ਨਹੀਂ ਕਰਦਾ। ਉਦਾਹਰਨ, ਇੱਕ ਬਹੁਤ ਗਿਆਨੀ ਪੰਡਿਤ ਸੀ। ਉਹ ਜੋਤ ਦੇ ਸਾਹਮਣੇ ਪਾਠ ਕਰਦਾ ਸੀ ਪਰ ਅੰਦਰੋਂ ਸੋਚਦਾ ਸੀ, ਮੇਰੇ ਵਰਗਾ ਗਿਆਨ ਕਿਸੇ ਕੋਲ ਨਹੀਂ। ਇੱਕ ਦਿਨ ਉਸਨੇ ਦੇਖਿਆ ਕਿ ਇੱਕ ਸਾਦੇ ਗ੍ਰਹਿਸਤੀ ਬੰਦੇ ਨੇ ਸਿਰਫ ਦਿਲੋਂ ਵਾਹਿਗੁਰੂ ਜਪਿਆ ਅਤੇ ਉਸ ਦੀ ਅੱਖਾਂ ਵਿੱਚੋਂ ਰੌਸ਼ਨੀ ਨਿਕਲੀ। ਉਸ ਸਮੇਂ ਪੰਡਿਤ ਨੂੰ ਸਮਝ ਆਇਆ ਕਿ ਅਸਲ ਜੋਤ ਤਾਂ ਨਿਮਰਤਾ ਵਿੱਚ ਵਸਦੀ ਹੈ, ਨਾ ਕਿ ਅਹੰਕਾਰ ਵਿੱਚ। ਸਿੱਖਿਆ: ਜੋਤ ਦੇ ਕੋਲ ਸਦਾ ਨਿਮਰਤਾ ਨਾਲ ਬੈਠਣਾ ਚਾਹੀਦਾ ਹੈ। ਜੋ ਬੰਦਾ ਅਹੰਕਾਰ ਛੱਡ ਕੇ ਕਹਿੰਦਾ ਹੈ, ਹੇ ਵਾਹਿਗੁਰੂ, ਤੂੰ ਹੀ ਸਭ ਕੁਝ ਹੈ, ਮੈਂ ਕੁਝ ਵੀ ਨਹੀਂ, ਉਸ ਦੀ ਅਰਦਾਸ ਸਿੱਧੀ ਪ੍ਰਭੂ ਤੱਕ ਪਹੁੰਚਦੀ ਹੈ। ਯਾਦ ਰੱਖੋ, ਜਿੱਥੇ ਅਹੰਕਾਰ ਹੈ, ਉੱਥੇ ਰੱਬ ਦੀ ਜੋਤ ਨਹੀਂ ਵਸਦੀ। ਜਿੱਥੇ ਨਿਮਰਤਾ ਹੈ, ਉੱਥੇ ਵਾਹਿਗੁਰੂ ਆਪ ਵਸਦਾ ਹੈ।